ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਾਵਨ ਬਾਣੀ ਸ੍ਰੀ ਜਾਪ ਸਾਹਿਬ, ਜਿਹਦੇ ਵਿੱਚ ਸਤਿਗੁਰਾਂ ਨੇ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਾਣੀ ਹੈ, ਜੋ ਸ੍ਰੀ ਦਸਮ ਗ੍ਰੰਥ ਜੀ ਦੇ ਅੰਦਰ ਸਭ ਤੋਂ ਪਹਿਲਾਂ ਆਉਂਦੀ ਹੈ। ਜਾਪ ਸਾਹਿਬ ਦਸਮ ਗ੍ਰੰਥ ਸਾਹਿਬ ਜੀ ਦੀ ਪਹਿਲੀ ਬਾਣੀ ਹੈ, ਜਿਹਦੀਆਂ 199 ਪੌੜੀਆਂ ਹਨ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੋ ਅੱਗੇ ਕਿਰਪਾ ਕਰਦੇ ਹਨ ਚਰਪਟ ਛੰਦ ਦੇ ਵਿੱਚ। ਚਰਪਟ ਛੰਦ ਤਵੈ ਪ੍ਰਸਾਦ। ਚਰਪਟ ਨਾਮ ਹੈ ਕਾਹਲੀ ਦਾ, ਜਿਹੜਾ ਕਾਹਲੀ ਨਾਲ ਚੱਲਣਾ, ਛੇਤੀ ਨਾਲ ਚੱਲਣਾ। ਸੋ ਇਹ ਕਾਹਲੀ ਵਿੱਚ ਚੱਲਣ ਵਾਲਾ ਛੰਦ ਹੈ। ਜਿਹੜਾ ਕਾਹਲੀ ਵਿੱਚ ਚੱਲਦਾ, ਉਹਨੂੰ ਚਰਪਟ ਕਹਿੰਦੇ ਆ। ਸੋ ਜਾਪ ਸਾਹਿਬ ਦੇ ਵਿੱਚ ਭੁਜੰਗ ਪ੍ਰਯਾਤ ਛੰਦ ਵੀ ਆਇਆ, ਭੁਜੰਗ ਨਾਮ ਸੱਪ ਦਾ, ਸੱਪ ਦੀ ਚਾਲ ਚੱਲਣ ਵਾਲਾ ਵੀ ਛੰਦ ਆਇਆ ਹੈ। ਸੋ ਚਾਚਰੀ ਛੰਦ ਵੀ ਆਇਆ ਹੈ। ਸੋ ਇਸ ਤਰੀਕੇ ਨਾਲ ਵੱਖ-ਵੱਖ ਛੰਦਾਂ ਦੇ ਵਿੱਚ ਬਾਣੀ ਉਚਾਰਨ ਕੀਤੀ ਹੈ ਮਹਾਰਾਜ ਨੇ। ਚਰਪਟ ਨਾਮ ਹੈ ਕਾਹਲੀ ਦਾ, ਤੇਜ਼ੀ ਨਾਲ। ਤੇ ਮਹਾਰਾਜ ਕਹਿੰਦੇ ਨੇ ਚਰਪਟ ਛੰਦ ਤਵੈ ਪ੍ਰਸਾਦ, ਕਿ ਹੇ ਪ੍ਰਮਾਤਮਾ ਜੀ, ਤਵੈ ਤੇਰੀ ਪ੍ਰਸਾਦ ਕਿਰਪਾ ਦੇ ਨਾਲ ਮੈਂ ਚਰਪਟ ਛੰਦ ਉਚਾਰਨ ਕਰਦਾ ਹਾਂ। ਅੰਮ੍ਰਿਤ ਕਰ ਮੇ, ਅੰਮ੍ਰਿਤ। ਸੋ ਐੜੇ ਨੂੰ ਟਿੱਪੀ, ਮੰਮੇ ਨੂੰ ਸਿਹਾਰੀ, ਮੰਮੇ ਦੇ ਪੈਰ ਚ ਰਾਰਾ ਤੱਤਾ, ਅੰਮ੍ਰਿਤ ਕਰ ਮੇ ਪਾਠ ਹੈ। ਸੋ ਆ ਕਹਿੰਦੇ ਨੇ ਰਹਿਤ, ਮ੍ਰਿਤ ਕਹਿੰਦੇ ਨੇ ਮਿਰਤੂ ਨੂੰ, ਮੌਤ ਨੂੰ। ਜਿਹੜਾ ਮਿਰਤੂ ਤੋਂ ਰਹਿਤ ਕਰ ਦੇਵੇ, ਮੌਤ ਤੋਂ ਰਹਿਤ ਕਰ ਦੇਵੇ, ਉਹਨੂੰ ਕਹਿੰਦੇ ਨੇ ਅੰਮ੍ਰਿਤ। ਸੋ ਅੰਮ੍ਰਿਤ ਦੀ ਦਾਤ ਜਿਹੜੀ ਆ, ਉਹ ਗੁਰੂ ਤੋਂ ਬਿਨਾਂ ਨਹੀਂ ਪ੍ਰਾਪਤ ਹੁੰਦੀ। ਕਈ ਤਾਂ ਸਾਰੀ ਜ਼ਿੰਦਗੀ ਲੰਘਾ ਦਿੰਦੇ ਨੇ, ਭਾਈ ਤੂੰ ਅੰਮ੍ਰਿਤ ਛਕ ਲਾ। ਉਹ ਕਹਿੰਦੇ ਨੇ ਅਜੇ ਸਮਾਂ ਨਹੀਂ ਆਇਆ, ਅਜੇ ਧੀਆਂ ਪੁੱਤਰਾਂ ਦੇ ਵਿਆਹ ਕਰਨੇ ਆ, ਕਿਉਂਕਿ ਧੀਆਂ ਪੁੱਤਰਾਂ ਦੇ ਵਿਆਹ ਤੇ ਸ਼ਰਾਬਾਂ ਕਬਾਬਾਂ ਚੱਲਣੀਆਂ ਨੇ, ਇਸ ਵਾਸਤੇ ਮੇਰੇ ਤੋਂ ਰਿਹਾ ਨਹੀਂ ਜਾਣਾ ਤੇ ਫਿਰ ਦੁਬਾਰਾ ਛਕਣਾ ਪਊਗਾ, ਹੁਣ ਇਕੱਠਾ ਹੀ ਛਕ ਲੂੰਗਾ। ਸੋ ਇਹ ਵਿਚਾਰ ਲੋਕਾਂ ਦੀ ਹੁੰਦੀ ਹੈ ਵੀ ਅਜੇ ਨਹੀਂ ਛਕਣਾ, ਧੀਆਂ ਪੁੱਤਰਾਂ ਦੇ ਵਿਆਹ ਕਰਕੇ ਫਿਰ ਛਕਾਂਗਾ। ਸੋ ਇਹ ਪਤਾ ਨਹੀਂ ਵੇਲਾ ਆਵੇ ਜਾਂ ਨਾ ਆਵੇ, ਪਰ ਮਹਾਰਾਜ ਕਹਿੰਦੇ ਵੀ ਪ੍ਰਮਾਤਮਾ ਜੀ, ਜਿਹੜਾ ਅੰਮ੍ਰਿਤ ਹੈ, ਇਹ ਕਰ ਮੇ, ਕਰ ਮੇ, ਕਰ ਨਾਮ ਹੱਥ ਦਾ ਤੇ ਮੇ ਕਹਿੰਦੇ ਵਿੱਚ, ਕਿ ਜਿਹੜਾ ਅੰਮ੍ਰਿਤ ਹੈ ਨਾ ਪ੍ਰਮਾਤਮਾ ਜੀ, ਤੇਰੇ ਕਰ ਹੱਥ ਵਿੱਚ ਹੈ ਤੇ ਤੇਰੀ ਕਿਰਪਾ ਤੋਂ ਬਿਨਾਂ ਇਹ ਅੰਮ੍ਰਿਤ ਕਿਸੇ ਨੂੰ ਪ੍ਰਾਪਤ ਨਹੀਂ ਹੋ ਸਕਦਾ। ਇੱਥੇ ਸ਼ਾਹ ਸਿਕੰਦਰ ਵਰਗੇ ਵੀ ਅੰਮ੍ਰਿਤ ਨੂੰ ਲੱਭਦੇ ਰਹੇ, ਜੇ ਉਹਨਾਂ ਦੇ ਹੱਥ ਵਿੱਚ ਵੀ ਆ ਗਿਆ ਤੇ ਗੁਰੂ ਪਿਆਰਿਓ, ਕਰ ਮੈਂ ਅੰਮ੍ਰਿਤ ਆਨ ਨਿਸਾਰਿਓ, ਖਿਸਰ ਗਇਓ ਭੂਮ ਪਰ ਡਾਰਿਓ। ਉਹ ਵੀ ਜੇ ਹੱਥ ਵਿੱਚ ਆਇਆ ਵੀ, ਉਹਨਾਂ ਦੇ ਕਰਮਾਂ 'ਚ ਨਹੀਂ ਸੀ, ਉਹ ਵੀ ਹੱਥੋਂ ਡੁੱਲ੍ਹ ਗਿਆ।
ਉਹ ਵੀ ਹੱਥੋਂ ਡੁੱਲ੍ਹ ਗਿਆ। ਸੋ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਸੁਰ, ਗੁਰੂ ਪਿਆਰਿਓ, ਦੇਵਤੇ, ਨਰ, ਮਨੁੱਖ, ਇਹ ਵੀ ਅੰਮ੍ਰਿਤ ਨੂੰ ਲੱਭਦੇ ਫਿਰਦੇ ਨੇ, ਪਰ ਇਹ ਅੰਮ੍ਰਿਤ ਗੁਰੂ ਦੀ ਕਿਰਪਾ ਨਾਲ ਹੀ ਪ੍ਰਾਪਤ ਹੁੰਦਾ ਹੈ ਤੇ ਗੁਰੂ ਦੁਆਰਾ ਹੀ ਪ੍ਰਾਪਤ ਹੁੰਦਾ ਹੈ। ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਦੀ ਦਾਤ ਬਖਸ਼ਦੇ ਨੇ। ਸੋ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ, ਅੰਮ੍ਰਿਤ ਕਰ ਮੇ। ਸੋ ਜਿਹੜਾ ਮਿਰਤੂ ਤੋਂ ਰਹਿਤ ਕਰਨ ਵਾਲਾ ਅੰਮ੍ਰਿਤ ਹੈ ਨਾ ਪ੍ਰਮਾਤਮਾ ਜੀ, ਕਰ ਮੇ, ਇਹ ਆਪ ਜੀ ਦੇ ਕਰ ਹੱਥ ਵਿੱਚ ਹੈ। ਅੰਮ੍ਰਿਤ ਧਰਮੇ, ਅੰਮ੍ਰਿਤ। ਸੋ ਐੜੇ ਨੂੰ ਟਿੱਪੀ, ਬੱਬੇ ਨੂੰ ਸਿਹਾਰੀ, ਬੱਬੇ ਦੇ ਪੈਰ ਚ ਰਾਰਾ, ਉੱਤੇ ਅਧਕ ਤੇ ਤੱਤਾ, ਅੰਮ੍ਰਿਤ। ਸੋ ਅੰਮ੍ਰਿਤ ਦਾ ਨਾਮ ਹੈ ਬਿਰਤੀਆਂ। ਧਰਮੇ, ਧਰਮੇ ਦਾ ਅਰਥ ਹੈ ਸੁਭਾਅ। ਧਰਮੇ ਦਾ ਅਰਥ ਇੱਥੇ ਕਰਨਾ ਸੁਭਾਅ। ਸੋ ਅੰਮ੍ਰਿਤ ਧਰਮੇ, ਸੋ ਹੇ ਪ੍ਰਮਾਤਮਾ ਜੀ, ਵੱਖ-ਵੱਖ ਬਿਰਤੀਆਂ ਦੇ ਸੁਭਾਵਾਂ ਤੋਂ ਵੀ ਆਪ ਜੀ ਰਹਿਤ ਹੋ। ਹਰ ਕਿਸੇ ਬੰਦੇ ਦੀ ਕੋਈ, ਕਿਸੇ ਦੀ ਕੋਈ ਬਿਰਤੀ ਹੁੰਦੀ ਹੈ, ਕਿਸੇ ਦੀ ਕੋਈ ਬਿਰਤੀ ਹੁੰਦੀ ਹੈ, ਪਰ ਪਰਮਾਤਮਾ ਵੱਖ-ਵੱਖ ਬਿਰਤੀਆਂ ਦੇ ਸੁਭਾਵਾਂ ਤੋਂ ਰਹਿਤ ਹੈ। ਵੱਖ-ਵੱਖ ਬਿਰਤੀਆਂ ਦੇ ਸੁਭਾਵਾਂ ਤੋਂ ਰਹਿਤ ਹੈ। ਇਸ ਵਾਸਤੇ ਅੰਮ੍ਰਿਤ ਧਰਮੇ। ਅਖਲ ਜੋਗੇ, ਕਈ ਵੀਰ ਇਸ ਪਾਠ ਨੂੰ ਅਖਲ ਕਰਦੇ ਆ। ਜਦੋਂ ਜਾਪ ਸਾਹਿਬ ਜੀ ਦਾ ਪਾਠ ਕਰਦੇ ਆ, ਉਹਨੂੰ ਅਖਲ ਕਰਦੇ ਆ। ਅਖਲ ਕਹਿੰਦੇ ਨੇ ਮੂਰਖ ਨੂੰ, ਉਹ ਮੂਰਖਾਂ ਜੋਗਾ ਨਹੀਂ ਆ ਗੁਰੂ ਪਿਆਰਿਓ। ਇਸ ਵਾਸਤੇ ਅਖਲ ਪਾਠ ਨਹੀਂ ਹੈ, ਅਖਲ ਪਾਠ ਕਰਨਾ, ਅਖਲ ਪਾਠ। ਸੋ ਅਖਲ ਜੋਗੇ, ਇਹਦਾ ਅਰਥ ਹੈ ਅਖਲ ਜੋਗੇ। ਸੋ ਪ੍ਰਮਾਤਮਾ ਜੀ ਅਖਲ ਸਮੂਹ ਜੋਗੇ, ਭਾਵ ਕਿ ਆਪ ਜੀ ਸਮੂਹ ਜੋਗੇ ਜੁੜੇ ਹੋਏ ਹੋ, ਸਮੂਹ ਦੇ ਵਿੱਚ, ਸਾਰਿਆਂ ਦੇ ਵਿੱਚ ਜੋਗੇ ਜੁੜੇ ਹੋਏ ਹੋ। ਸੋ ਆਪ ਜੀ ਸਾਰਿਆਂ ਦੇ ਵਿੱਚ ਹੀ ਜੁੜੇ ਹੋਏ ਹੋ। ਅਚਲ ਭੋਗੇ, ਅਚਲ ਭੋਗੇ, ਭੋਗੇ ਨਾਮ ਹੈ ਆਨੰਦ ਦਾ। ਆਪ ਜੀ ਦਾ ਜਿਹੜਾ ਆਨੰਦ ਹੈ, ਅਚਲ ਸਦੀਵੀ ਹੈ ਤੇ ਸਾਰਿਆਂ ਨੂੰ ਆਨੰਦ ਬਖਸ਼ਣ ਵਾਲੇ ਹੋ। ਆਪ ਜੀ ਦਾ ਆਨੰਦ ਜਿਹੜਾ ਹੈ, ਉਹ ਸਦੀਵੀ ਕਾਲ ਹੈ। ਪਰਮਾਤਮਾ ਦਾ ਆਨੰਦ ਕਦੇ ਭੰਗ ਨਹੀਂ ਹੁੰਦਾ। ਅਚਲ ਰਾਜੇ, ਸੋ ਅਚਲ ਰਾਜੇ, ਆਪ ਜੀ ਦਾ ਜਿਹੜਾ ਰਾਜ ਹੈ, ਰਾਜੇ ਰਾਜ ਹੈ, ਉਹ ਅਚਲ ਹੈ, ਅਬਿਨਾਸੀ ਹੈ, ਨਾਸ ਹੋਣ ਤੋਂ ਰਹਿਤ ਹੈ ਅਤੇ ਅਚਲ ਹੈ। ਪਰਮਾਤਮਾ ਦਾ ਰਾਜ ਨਾ ਕੋਈ ਖੋਹ ਸਕਦਾ ਹੈ, ਨਾ ਪਰਮਾਤਮਾ ਦੇ ਰਾਜ ਤੇ ਕੋਈ ਦਾਅਵਾ ਕਰ ਸਕਦਾ ਹੈ। ਇਸ ਵਾਸਤੇ ਦੁਨੀਆ ਦੇ ਰਾਜਿਆਂ ਦੇ ਰਾਜ ਖੁੱਸ ਜਾਂਦੇ ਐ, ਉਹਨਾਂ ਤੇ ਮੱਲਾਂ ਮਾਰੀਆਂ ਜਾ ਸਕਦੀਆਂ ਨੇ, ਉਹਨਾਂ ਨੂੰ ਖੋਹਿਆ ਜਾ ਸਕਦਾ ਹੈ, ਪਰ ਪਰਮਾਤਮਾ ਜੀ ਅਚਲ ਰਾਜੇ, ਆਪ ਜੀ ਦਾ ਜਿਹੜਾ ਰਾਜ ਹੈ, ਇਹ ਅਚਲ ਹੈ, ਇਹ ਕਦੇ ਖਤਮ ਨਹੀਂ ਹੋਣਾ। ਅਟਲ ਸਾਜੇ, ਸੋ ਆਪ ਜੀ ਦਾ ਸਾਜੋ ਸਮਾਨ, ਆਪ ਜੀ ਦੀ ਠਾਠ ਬਾਠ, ਇਹ ਵੀ ਅਟਲ ਹੈ। ਸੋ ਇਹ ਅਟਲ ਹੈ ਪ੍ਰਮਾਤਮਾ ਜੀ, ਆਪ ਜੀ ਦਾ ਸਾਜੋ ਸਮਾਨ, ਆਪ ਜੀ ਦੀ ਠਾਠ ਬਾਠ, ਇਹ ਸਦਾ ਸਦੀਵੀ ਰਹਿਣ ਵਾਲੀ ਹੈ, ਅਟਲ ਹੈ। ਅਖਲ ਧਰਮੰ, ਇੱਥੇ ਵੀ ਅਖਲ ਪਾਠ ਆਇਆ ਹੈ, ਅਖਲ ਧਰਮੰ। ਸੋ ਆਪ ਜੀ ਸਮੂਹ ਧਰਮਾਂ ਦੇ ਵਿੱਚ ਹੋ, ਆਪ ਜੀ ਸਾਰੇ ਧਰਮਾਂ ਦੇ ਵਿੱਚ ਵਰਤਣ ਵਾਲੇ ਹੋ, ਸਾਰੇ ਧਰਮਾਂ ਵਿੱਚ ਵਰਤ ਰਹੇ ਹੋ। ਅਲਖ ਕਰਮੰ, ਸੋ ਅਲਖ ਕਰਮੰ, ਕਰਮੰ ਨਾਮ ਹੈ ਕਰਤੱਬਾਂ ਦਾ, ਕਾਰਨਾਮਿਆਂ ਦਾ। ਜਿਹੜੇ ਕਾਰਨਾਮੇ ਪਰਮਾਤਮਾ ਦੇ ਨੇ, ਜਿਹੜੇ ਕਰਤੱਬ ਪਰਮਾਤਮਾ ਦੇ ਨੇ, ਕੰਮ ਪਰਮਾਤਮਾ ਦੇ ਨੇ, ਸਾਡੀ ਜਿਹੜੀ ਮੱਤ ਹੈ, ਸਾਡੀ ਜਿਹੜੀ ਬੁੱਧੀ ਹੈ, ਉਹਨਾਂ ਨੂੰ ਅਲੱਖ ਲਖਨ ਨਹੀਂ ਕਰ ਸਕਦੀ। ਹੇ ਪ੍ਰਮਾਤਮਾ ਜੀ, ਆਪ ਜੀ ਦੇ ਕਾਰਨਾਮਿਆਂ ਨੂੰ ਅਲੱਖ ਕਰਮੰ, ਸਾਡੀ ਬੁੱਧੀ ਅਲੱਖ ਲਖਨ ਨਹੀਂ ਕਰ ਸਕਦੀ, ਲਖਨ ਤੋਂ ਪਰੇ ਹੈ ਆਪ ਜੀ ਦੇ ਕਾਰਨਾਮੇ। ਸਰਬੰ ਦਾਤਾ, ਸੋ ਸਰਬੰ ਸਮੂਹ ਦੇ ਦਾਤਾ ਹੋ, ਸਾਰਿਆਂ ਨੂੰ ਦਾਤਾਂ ਦੇਣ ਵਾਲੇ ਹੋ। ਹੇ ਪ੍ਰਮਾਤਮਾ ਜੀ, ਸਾਰਿਆਂ ਦੇ ਆਪ ਜੀ ਦਾਤੇ ਹੋ। ਦੇਂਦਾ ਦੇ ਲੈਂਦੇ ਥਕ ਪਾਹੇ, ਕਿਉਂਕਿ ਦੇਣ ਵਾਲਾ ਤਾਂ ਦਈ ਜਾਂਦਾ ਹੈ, ਪਰ ਜਿਹੜੇ ਲੈਣ ਵਾਲੇ ਨਾ, ਲੈਣ ਵਾਲੇ ਆ, ਉਹ ਕਈ ਵਾਰ ਥੱਕ ਜਾਂਦੇ ਆ। ਦੇਣ ਵਾਲਾ ਨਹੀਂ ਥੱਕਦਾ। ਭੰਡਾਰੇ ਭਰੇ ਨੇ ਉਹਦੇ ਪ੍ਰਮਾਤਮਾ ਦੇ, ਇਸ ਵਾਸਤੇ ਇੰਨੇ ਕੁ ਭੰਡਾਰੇ ਭਰੇ ਨੇ, ਉਹ ਦਈ ਜਾਂਦਾ ਹੈ, ਲੈਣ ਵਾਲੇ ਥੱਕ ਜਾਂਦੇ ਨੇ। ਦੇਂਦਾ ਦੇ ਲੈਂਦੇ ਥਕ ਪਾਹੇ। ਸੋ ਆਪ ਜੀ ਸਮੂਹ ਦੇ ਦਾਤੇ ਹੋ, ਸਭ ਨੂੰ ਦਾਤਾਂ ਦੇਣ ਵਾਲੇ ਹੋ, ਤੇ ਆਪ ਜੀ ਨੇ ਸਭ ਤੋਂ ਵੱਡੀ ਦਾਤ ਦਿੱਤੀ ਆ ਮਨੁੱਖਾ ਸਰੀਰ ਦੀ। ਸੋ ਕਈ ਜਨਮਾਂ ਤੋਂ ਬਾਅਦ, ਕਈ ਜੂਨਾਂ ਤੋਂ ਬਾਅਦ ਇਹ ਮਨੁੱਖਾ ਸਰੀਰ ਮਿਲਦਾ ਹੈ। ਇਸ ਵਾਸਤੇ ਆਪ ਜੀ ਸਮੂਹ ਦੇ ਦਾਤਾ ਹੋ, ਸਰਬੰ ਦਾਤਾ। ਸਰਬੰ ਗਿਆਤਾ, ਸੋ ਸਰਬੰ ਸਮੂਹ ਦੇ ਗਿਆਤਾ, ਜਾਣਨ ਵਾਲੇ ਹੋ। ਗਿਆਤਾ ਸਭ ਨੂੰ ਜਾਣਨ ਵਾਲੇ ਹੋ, ਸਭ ਦੇ ਅੰਦਰ ਦੀਆਂ ਜਾਣਨ ਵਾਲੇ ਹੋ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਕੀ ਵਰਤ ਰਿਹਾ ਦੁਨੀਆ ਤੇ, ਸਭ ਕੁਝ ਆਪ ਜੀ ਵੇਖ ਰਹੇ ਹੋ, ਸਭ ਕੁਝ ਆਪ ਜੀ ਦੇ ਸਾਹਮਣੇ ਹੋ ਰਿਹਾ ਹੈ। ਇਸ ਵਾਸਤੇ ਆਪ ਜੀ ਸਭ ਕੁਝ ਜਾਣਨ ਵਾਲੇ ਹੋ ਤੇ ਸਾਰਿਆਂ ਨੂੰ ਜਾਣਨ ਵਾਲੇ ਹੋ, ਸਮੂਹ ਨੂੰ ਜਾਣਨ ਵਾਲੇ ਹੋ, ਸਭ ਦੇ ਗਿਆਤਾ ਹੋ, ਸਰਬੰ ਗਿਆਤਾ। ਸਰਬੰ ਭਾਨੇ, ਸੋ ਭਾਨੇ ਨਾਮ ਹੈ। ਸੋ ਗੁਰੂ ਪਿਆਰਿਓ, ਸਭ ਦੇ ਪ੍ਰਕਾਸ਼ਕ ਰੂਪ ਹੋ।
ਸਰਬੰ ਭਾਨੇ, ਸਾਰਿਆਂ ਦੇ ਪ੍ਰਕਾਸ਼ਕ ਰੂਪ ਹੋ ਪਰਮਾਤਮਾ ਜੀ। ਸਰਬੰ ਮਾਨੇ, ਸਾਰੇ ਆਪ ਜੀ ਨੂੰ ਮੰਨਦੇ ਹਨ, ਸਾਰੇ ਆਪ ਜੀ ਨੂੰ ਮੰਨਦੇ ਹਨ, ਆਪ ਜੀ ਦੀ ਪੂਜਾ ਕਰਦੇ ਨੇ, ਆਪ ਜੀ ਦਾ ਨਾਮ ਲੈਂਦੇ ਹਨ। ਇਸ ਵਾਸਤੇ ਸਮੂਹ ਆਪ ਜੀ ਨੂੰ ਮੰਨਦੇ ਹਨ। ਸਰਬੰ ਪ੍ਰਾਣੰ, ਸੋ ਪ੍ਰਾਣੰ ਨਾਮ ਹੈ ਸਵਾਸਾਂ ਦਾ। ਸੋ ਸਾਰਿਆਂ ਦੇ ਸਵਾਸਾਂ ਦਾ ਆਸਰਾ ਹੋ, ਸਮੂਹ ਦੇ ਪ੍ਰਾਣਾਂ ਦਾ ਆਸਰਾ ਹੋ, ਸਮੂਹ ਦੇ ਪ੍ਰਾਣਾਂ ਦਾ ਆਧਾਰ ਹੋ। ਸਰਬੰ ਤਰਾਣੰ, ਸੋ ਸਾਰਿਆਂ ਦੀ ਤਰਾਣੰ ਰੱਖਿਆ ਕਰਨ ਵਾਲੇ ਹੋ, ਸਾਰਿਆਂ ਦੇ ਰੱਖਕ ਹੋ। ਇਸ ਵਾਸਤੇ ਹਰ ਜੀਵ ਦੀ ਰੱਖਿਆ ਪਰਮਾਤਮਾ ਕਰਦਾ ਹੈ ਤੇ ਪਰਮਾਤਮਾ ਹਰ ਜੀਵ ਦੀ ਸਹਾਇਤਾ ਕਰਦਾ ਹੈ। ਇਸ ਵਾਸਤੇ ਹੇ ਪਰਮਾਤਮਾ ਜੀ, ਸਰਬੰ ਤਰਾਣੰ, ਆਪ ਜੀ ਸਾਰਿਆਂ ਦੀ ਰੱਖਿਆ ਕਰਨ ਵਾਲੇ ਹੋ। ਸਰਬੰ ਭੁਗਤਾ, ਸਭ ਨੂੰ ਪਦਾਰਥ ਭੁਗਤਾਉਣ ਵਾਲੇ ਹੋ। ਸੋ ਸਭ ਨੂੰ ਪਦਾਰਥ ਬਖਸ਼ਣ ਵਾਲੇ ਹੋ, ਭੁਗਤਾ। ਸੋ ਸਭ ਪਦਾਰਥਾਂ ਨੂੰ ਭੁਗਤਣ ਵਾਲੇ ਹੋ ਤੇ ਸਭ ਨੂੰ ਪਦਾਰਥ ਭੁਗਤਾਉਣ ਵਾਲੇ ਹੋ। ਸਰਬੰ ਜੁਗਤਾ, ਸੋ ਸਮੂਹ ਦੇ ਵਿੱਚ ਜੁਗਤਾ ਜੁੜੇ ਹੋਏ ਹੋ, ਸਮੂਹ ਦੇ ਵਿੱਚ ਜੋਗੀ ਰੂਪ ਹੋ ਤੇ ਜੁਗਤਾ ਜੁੜੇ ਹੋਏ ਹੋ। ਸਰਬੰ ਦੇਵੰ, ਤੇ ਸਭ ਦੇ ਵਿੱਚ ਮਹਾਰਾਜ ਕਹਿੰਦੇ ਸਰਬੰ ਦੇਵੰ, ਸਾਰਿਆਂ ਦੇ ਅੰਦਰ ਦੇਵੰ ਪ੍ਰਕਾਸ਼ਕ ਰੂਪ ਹੋ, ਜਾਂ ਦੇਵੰ ਪੂਜਣਯੋਗ ਹੋ, ਪੂਜਨੀਕ ਹੋ। ਸਰਬੰ ਭੇਵੰ, ਭੇਵੰ ਨਾਮ ਹੈ ਭੇਦ ਦਾ, ਤੇ ਮਹਾਰਾਜ ਸਭ ਦੇ ਅੰਦਰ ਦੇ ਭੇਦ ਨੂੰ ਜਾਣਨ ਵਾਲੇ ਹੋ, ਸਭ ਦੇ ਅੰਦਰ ਦੇ ਭੇਦ ਨੂੰ ਜਾਣਨ ਵਾਲੇ ਹੋ ਆਪ ਜੀ। ਸਰਬੰ ਕਾਲੇ, ਕਾਲੇ ਨਾਮ ਹੈ ਕਾਲ ਦਾ, ਸੋ ਸਭ ਦਾ ਕਾਲ ਕਰਨ ਵਾਲੇ ਹੋ ਮਹਾਰਾਜ, ਸਭ ਦਾ ਨਾਸ ਕਰਨ ਵਾਲੇ ਹੋ, ਸਭ ਨੂੰ ਫਨਾਹ ਕਰਨ ਵਾਲੇ ਹੋ, ਕਾਲੇ ਖਤਮ ਕਰਨ ਵਾਲੇ ਹੋ ਸਭ ਨੂੰ ਆਪ ਜੀ, ਸਭ ਦੇ ਕਾਲ ਹੋ। ਸਰਬੰ ਪਾਲੇ, ਤੇ ਸਰਬੰ ਮਹਾਰਾਜ ਕਹਿੰਦੇ ਸਰਬੰ ਕਾਲੇ, ਸਾਰਿਆਂ ਦਾ ਕਾਲੇ ਕਾਲ ਕਰਨ ਵਾਲੇ ਹੋ, ਸਭ ਨੂੰ ਖਤਮ ਕਰਨ ਵਾਲੇ ਹੋ, ਨਾਸ ਕਰਨ ਵਾਲੇ ਹੋ। ਸਰਬੰ ਪਾਲੇ, ਤੇ ਪਾਲੇ ਸਭ ਦੀ ਰੱਖਿਆ ਕਰਨ ਵਾਲੇ ਹੋ। ਮਾਤਾ ਦੇ ਉਦਰ ਦੇ ਵਿੱਚ ਵੀ ਰੱਖਿਆ ਕਰਦੇ ਹੋ ਤੇ ਸੰਸਾਰ ਦੇ ਵਿੱਚ ਵੀ ਰੱਖਿਆ ਕਰਦੇ ਹੋ। ਇਸ ਵਾਸਤੇ ਸਰਬੰ ਪਾਲੇ, ਹੇ ਪਰਮਾਤਮਾ ਜੀ, ਆਪ ਜੀ ਹਰ ਸਮੇਂ ਸਭ ਦੀ ਪਾਲਣਾ ਕਰਦੇ ਹੋ। ਪ੍ਰਤਪਾਲ ਮਾਤਾ ਉਦਰ ਰਾਖੈ, ਲੱਗਣ ਦੇਤ ਨਾ ਸੇਖ।